ਘਰ ਤੁਹਾਡਾ ਹੈ, ਜ਼ਿੰਦਗੀ ਤੁਹਾਡੀ ਹੈ, ਸਕੂਨ ਮਿਲਣਾ ਹੈ ਤੁਹਾਨੂੰ, ਸੁੱਖ ਸ਼ਾਂਤੀ ਮਿਲਣੀ ਹੈ ਤੁਹਾਨੂੰ, ਕਲੇ ਕਲੇਸ਼ ਰਹਿਣਾ ਉਹ ਵੀ ਤੁਹਾਡੇ ਮਨ ਵਿੱਚ। ਪਰ ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰਿਓ, ਹੋ ਸਕਦਾ ਹੈ ਕਿਸੇ ਦੀ ਵਿਆਹੁਤਾ ਜ਼ਿੰਦਗੀ ਦੇ ਅੰਦਰ ਇਹ ਮੇਰੀਆਂ ਕਹੀਆਂ ਹੋਈਆਂ ਗੱਲਾਂ ਕੰਮ ਆ ਜਾਣ। ਨੰਬਰ 1 ਦੇ ਉੱਤੇ ਆਪਸਦਾਰੀ ਦੀਆਂ ਗੱਲਾਂ, ਕੁਝ ਪਰਦੇ ਦੀਆਂ ਗੱਲਾਂ, ਕੁਝ ਘਰੇਲੂ ਗੱਲਾਂ ਜਿਹੜੀਆਂ ਘਰ ਨੂੰ ਚਲਾਉਣ ਵਾਸਤੇ ਕਾਰਗਰ ਹੁੰਦੀਆਂ ਨੇ, ਉਹ ਅੰਦਰੂਨੀ ਗੱਲਾਂ ਕਿਸੇ ਗਵਾਂਢੀ ਕੋਲ, ਰਿਸ਼ਤੇਦਾਰ, ਸੱਜਣ ਮਿੱਤਰ ਦੇ ਕੋਲ ਖੋਲ੍ਹਣ ਦਾ ਯਤਨ ਨਾ ਕਰੋ। ਇੱਕ ਦੂਜੇ ਦੀ ਲੂਤੀ, ਇੱਕ ਦੂਜੇ ਦੀ ਸ਼ਿਕਾਇਤ ਨਾ ਗਵਾਂਢੀ ਕੋਲ ਲਾਓ, ਨਾ ਰਿਸ਼ਤੇਦਾਰਾਂ ਦੇ ਕੋਲ ਲਾਉਣ ਦਾ ਯਤਨ ਕਰੋ। ਦੂਜਾ ਨੰਬਰ, ਇੱਕ ਦੂਜੇ ਦੇ ਨਾਲ ਹਮਦਰਦ ਬਣ ਕੇ ਰਹੋ। ਵੇਖੋ, ਅੰਦਰੋਂ ਹਮਦਰਦੀ ਪ੍ਰਗਟ ਹੋਣੀ ਇਹ ਵੱਖਰੀ ਗੱਲ ਹੁੰਦੀ ਹੈ ਤੇ ਇੱਕ ਦੂਜੇ ਦੀ ਜ਼ਰੂਰਤ ਨੂੰ ਪੂਰਾ ਕਰਨਾ ਇਹ ਵੱਖਰੀ ਗੱਲ ਹੁੰਦੀ ਹੈ। ਕੱਪੜੇ ਦੇ ਦਿੱਤੇ, ਰੋਟੀ ਪਾਣੀ ਦੇ ਦਿੱਤਾ, ਉਹਨੇ ਉਹਨੂੰ ਦਵਾਈ ਦਾਰੂ ਲਿਆ ਕੇ ਦੇ ਦਿੱਤਾ, ਲੋੜਾਂ ਪੂਰੀਆਂ ਕਰਨੀਆਂ ਇੱਕ ਵੱਖਰੀ ਗੱਲ ਹੁੰਦੀ, ਪਰ ਉਹ ਕਿਸ ਭਾਵਨਾ ਦੇ ਨਾਲ ਕੀਤੀਆਂ ਜਾ ਰਹੀਆਂ ਨੇ, ਉਹ ਅਸਰਦਾਇਕ ਗੱਲ ਹੈ। ਇੱਕ ਦੂਜੇ ਦੇ ਹਮਦਰਦ ਬਣ ਕੇ ਰਹੋ। ਕਿਉਂ? ਜਦੋਂ ਤੁਸੀਂ ਹਮਦਰਦ ਬਣ ਕੇ ਰਹੋਗੇ, ਤੁਹਾਡਾ ਦਿੱਤਾ ਹੋਇਆ ਥੋੜ੍ਹਾ ਜਿਹਾ ਸੁੱਖ, ਤੁਹਾਡੀ ਦਿੱਤੀ ਹੋਈ ਥੋੜ੍ਹੀ ਜਿਹੀ ਸਹੂਲਤ, ਉਹ ਵੀ ਦੂਜੇ ਨੂੰ ਵੱਡੀ ਹੋ ਕੇ ਮਹਿਸੂਸ ਹੋਏਗੀ। ਕਿਉਂ? ਕਿਉਂਕਿ ਤੁਸੀਂ ਜੋ ਵੀ ਉਹਦਾ ਕਰ ਰਹੇ ਹੋ, ਇੱਕ ਦੂਜੇ ਦਾ, ਪਤਨੀ ਦਾ ਜਾਂ ਪਤੀ ਦਾ, ਉਹ ਹਮਦਰਦੀ ਦੇ ਜ਼ਰੀਏ ਕਰ ਰਹੇ ਹੋ। ਜਿੰਨਾ ਕਰ ਸਕਦੇ ਹੋ ਹਮਦਰਦ ਬਣ ਕੇ ਕਰ ਰਹੇ ਹੋ। ਇਸ ਤੋਂ ਅਗਲਾ ਨੁਕਤਾ ਹੈ ਜਿਹੜਾ, ਇੱਕ ਦੂਜੇ ਦੀਆਂ ਨਾ ਪਰੇਸ਼ਾਨੀਆਂ ਨੂੰ ਸਮਝਣ ਦਾ ਯਤਨ ਕਰੋ। ਅਸੀਂ ਇੱਕ ਦੂਜੇ ਦੀਆਂ ਪਰੇਸ਼ਾਨੀਆਂ ਨੂੰ ਨਾ ਅਵਾਇਡ ਕਰਨ ਦਾ ਯਤਨ ਕਰਨੇ ਆ। ਇੱਕ ਦੂਜੇ ਦੀਆਂ ਪਰੇਸ਼ਾਨੀਆਂ ਨੂੰ ਸਮਝੋ ਤੇ ਯਤਨ ਕਰੋ ਕਿ ਮੈਂ ਇਹਦੀ ਪਰੇਸ਼ਾਨੀ ਦੇ ਵਿੱਚ ਕਿਧਰੇ ਨਾ ਕਿਧਰੇ ਮਲ੍ਹਮ ਪੱਟੀ ਦਾ ਕੰਮ ਕਰ ਸਕਦਾ ਜਾਂ ਕਰ ਸਕਦੀ ਹਾਂ। ਮੈਂ ਇਹਦੀ ਪਰੇਸ਼ਾਨੀ ਨੂੰ ਘਟਾਉਣ ਦਾ ਯਤਨ ਕਿਵੇਂ ਕਰਾਂ, ਇਹਦੀ ਪਰੇਸ਼ਾਨੀ ਨੂੰ ਦੂਰ ਕਰਨ ਦਾ ਯਤਨ ਕਿਵੇਂ ਕਰਾਂ? ਉਹ ਗੱਲਾਂ ਬਾਤਾਂ ਦੀ ਮਲ੍ਹਮ ਪੱਟੀ ਦੇ ਨਾਲ, ਹਮਦਰਦੀ ਦੀ ਮਲ੍ਹਮ ਪੱਟੀ ਦੇ ਨਾਲ ਜਾਂ ਪੋਜ਼ੀਟਿਵ ਵਿਚਾਰਾਂ ਦੀ ਮਲ੍ਹਮ ਪੱਟੀ ਦੇ ਨਾਲ ਇੱਕ ਦੂਜੇ ਦੀ ਪਰੇਸ਼ਾਨੀ ਨੂੰ ਘਟਾਉਣ ਦਾ ਯਤਨ ਕਰੋ। ਜੇ ਬੰਦਾ ਡੋਲਿਆ ਹੈ, ਕੰਮਕਾਰ ਤੋਂ ਆਇਆ ਹੈ, ਕੰਮ 'ਚ ਘਾਟਾ ਪੈ ਗਿਆ, ਕਿਧਰੇ ਪੈਸਾ ਥੋੜ੍ਹਾ ਚਲਾ ਗਿਆ, ਤੇ ਇੱਦਾਂ ਨਹੀਂ ਕਿ ਪਤਨੀ ਘਰ ਆਉਂਦਿਆਂ ਕਲੇਸ਼ ਮਚਾ ਕੇ ਬਹਿ ਜਾਏ, ਮੈਂ ਸੂਟ ਲੈਣਾ ਸੀ, ਮੈਂ ਗਜਰਾ ਲੈਣਾ ਸੀ, ਮੈਂ ਗਲ ਦੀ ਚੈਨ ਬਣਾਉਣੀ ਸੀ, ਤੂੰ ਆਣ ਕੇ ਕੰਨਾਂ ਵਿੱਚ ਗੱਲ ਪਾਈ। ਨਹੀਂ, ਉਹਦੇ ਹਮਦਰਦ ਸਾਥੀ ਬਣੋ। ਜੇ ਪਤਨੀ ਕਿਧਰੇ ਵਿਆਕੁਲ ਏ, ਉਹਦੀ ਨੌਕਰੀ ਦੇ ਅੰਦਰ, ਉਹਦੇ ਪੇਸ਼ੇ ਦੇ ਅੰਦਰ ਕਿਧਰੇ ਕੋਈ ਉਹਨੂੰ ਪਰੇਸ਼ਾਨੀ ਆਈ, ਤੇ ਪਤੀ ਦਾ ਫਰਜ਼ ਇਹ ਨਹੀਂ ਬਣਦਾ ਕਿ ਉਹਨੂੰ ਵੱਢ ਵੱਢ ਪਵੇ, ਗਾਲਾਂ ਦੇ ਨਾਲ ਉਹਨੂੰ ਪੇਸ਼ ਆਵੇ। ਨਹੀਂ, ਹਮਦਰਦ ਬਣੋ, ਸਾਥੀ ਬਣੋ। ਤਾਂ ਕੀ ਹੋਇਆ, ਘਾਟਾ ਪੈ ਗਿਆ ਥੋੜ੍ਹਾ ਬਹੁਤਾ, ਤਾਂ ਕੀ ਹੋਇਆ, ਆਪਣੀ ਜ਼ਿੰਦਗੀ ਥੋੜ੍ਹਾ ਮੁੱਕ ਗਈ ਜਾਂ ਆਪਣੀ ਜ਼ਿੰਦਗੀ ਕਿਸੇ ਨੇ ਥੋੜ੍ਹਾ ਸਾਡੇ ਤੋਂ ਖੋਹ ਲਈ, ਆਪਾਂ ਦੁਬਾਰਾ ਸਟੈਂਡ ਹੋਣ ਦਾ ਯਤਨ ਕਰਾਂਗੇ। ਤੋ ਇੱਦਾਂ ਦੇ ਹਮਦਰਦ ਸਾਥੀ ਇੱਕ ਦੂਜੇ ਦੇ ਬਣ ਕੇ ਰਹਿਣ ਦਾ ਯਤਨ ਕਰੋ।
ਇਸ ਤੋਂ ਅਗਲੀ ਗੱਲ ਹੈ ਜਿਹੜੀ, ਉਹ ਬੜੀ ਅਹਿਮ ਹੈ। ਇੱਕ ਦੂਜੇ ਦੀਆਂ ਨਾ ਭਾਵਨਾਵਾਂ ਨੂੰ ਸਮਝੋ ਤੇ ਭਾਵਨਾਵਾਂ ਦੀ ਕਦਰ ਵੀ ਕਰੋ। ਆਪਾਂ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦੇ, ਨਾ ਭਾਵਨਾਵਾਂ ਦੀ ਕਦਰ ਕਰਨ ਦੀ ਆਪਾਂ ਨੂੰ ਆਦਤ ਪਈ। ਆਪਾਂ ਇਹ ਸੋਚਦੇ ਹਾਂ ਵੀ ਜਿਹੜੀ ਮੇਰੀ ਭਾਵਨਾ ਹੈ ਉਹਦੀ ਕਦਰ ਹੋਣੀ ਚਾਹੀਦੀ ਹੈ, ਕਦਰ ਹੋਣੀ ਜ਼ਰੂਰੀ ਹੈ, ਜਿਹੜੀ ਦੂਜੇ ਦੀ ਭਾਵਨਾ ਹੈ ਉਹਦੀ ਮੈਂ ਕਦਰ ਕਰਾਂ ਜਾਂ ਨਾ ਕਰਾਂ। ਨਹੀਂ, ਜੇ ਤੁਸੀਂ ਆਪਣੀ ਭਾਵਨਾ ਦੀ ਕਦਰ ਕਰਾਉਣੀ ਚਾਹੁੰਦੇ ਹੋ ਤੇ ਤੁਹਾਨੂੰ ਇਹ ਜਾਚ ਸਿੱਖਣੀ ਪਏਗੀ, ਦੂਜੇ ਦੀ ਭਾਵਨਾ ਦੀ ਵੀ ਇੱਜ਼ਤ ਕਰੋ, ਦੂਜੇ ਦੀ ਭਾਵਨਾ ਦੀ ਵੀ ਕਦਰ ਕਰੋ। ਇਸ ਤੋਂ ਅੱਗੇ ਲਾਈ ਲੱਗ ਬਣ ਕੇ ਗਵਾਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਕਹੇ ਲੱਗ ਕੇ ਆਪਣੇ ਘਰ ਦੀ ਜਿਹੜੀ ਅੰਦਰ ਦੀ ਸਟੋਰੀ ਉਹਨਾਂ ਨੂੰ ਖੋਲ੍ਹ ਕੇ ਦੂਜੇ ਦੇ ਸਾਹਮਣੇ ਰੱਖਣ ਦਾ ਯਤਨ ਨਾ ਕਰੋ। ਇੱਕ ਦੂਜੇ ਦੇ ਕੋਲ ਇੱਕ ਦੂਜੇ ਦੇ ਮਾਂ-ਬਾਪ ਦੀਆਂ ਲੂਤੀਆਂ ਨਾ ਲਾਇਆ ਕਰੋ। ਤੇਰੀ ਮਾਂ ਨੇ ਆਹ ਕਿਹਾ, ਤੇਰੇ ਪਿਓ ਨੇ ਆਹ ਕਿਹਾ, ਉਹਨੂੰ ਕਵੇ, ਉਹਨੂੰ ਕਵੇ। ਨਹੀਂ, ਆਪਾਂ ਸਾਰੇ ਦੇ ਸਾਰੇ ਆਮ ਸਧਾਰਨ, ਜਨ ਸਧਾਰਨ ਆਮ ਇਨਸਾਨ ਆ, ਆਪਾਂ ਬ੍ਰਹਮ ਗਿਆਨੀ ਨਹੀਂ ਆ। ਤੋ ਖੈਰ ਇਹ ਨਹੀਂ ਕਿ ਗਲਤੀ ਕਿਸੇ ਤੋਂ ਹੁੰਦੀ ਨਹੀਂ, ਹਰ ਬੰਦੇ ਦੇ ਅੰਦਰ ਗਲਤੀ ਹੁੰਦੀ ਹੈ, ਖਾਮੀਆਂ ਹੁੰਦੀਆਂ ਨੇ, ਖੂਬੀਆਂ ਹੁੰਦੀਆਂ ਨੇ। ਤੁਸੀਂ ਦੂਜੇ ਦੀਆਂ ਖਾਮੀਆਂ ਨੂੰ ਉਭਾਰਨ ਦਾ ਯਤਨ ਕਰਦੇ ਹੋ ਤੇ ਜਦੋਂ ਤੁਹਾਡੀ ਖਾਮੀ ਸਾਹਮਣੇ ਆਉਂਦੀ ਉਦੋਂ ਚਾਹੁੰਦੇ ਹੋ ਵੀ ਇਹਦੇ ਉੱਤੇ ਪਰਦਾ ਪੈ ਜਾਏ। ਜੇ ਆਪਣੀਆਂ ਖਾਮੀਆਂ ਦੇ ਉੱਤੇ ਪਰਦਾ ਪਵਾਉਣਾ ਚਾਹੁੰਦੇ ਹੋ ਜਾਂ ਵੇਖਣਾ ਚਾਹੁੰਦੇ ਹੋ ਤੇ ਯਤਨ ਕਰੋ ਕਿ ਦੂਜੇ ਦੀਆਂ ਖਾਮੀਆਂ ਨੂੰ ਵੀ ਢੱਕਣ ਦਾ ਯਤਨ ਕਰੋ। ਉਹਦੀ ਮਾਂ ਉਹਦੇ ਘਰ, ਉਹਦਾ ਪਿਓ ਉਹਦੇ ਘਰ, ਉਹਦੇ ਭੈਣ ਭਰਾ ਉਹਦੇ ਘਰ। ਇੱਕ ਦੂਜੇ ਦੇ ਭੈਣ ਭਰਾਵਾਂ ਨੂੰ ਭੰਡਿਆ ਨਾ ਕਰੋ, ਇੱਕ ਦੂਜੇ ਦੇ ਮਾਂ-ਬਾਪ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ। ਕਿਉਂ? ਕਿਉਂਕਿ ਇਹ ਗੱਲਾਂ ਨੇ ਜਿਹੜੇ ਤੁਹਾਡੇ ਮਿਲਣ ਦੇ ਅੰਦਰ ਰੁਕਾਵਟ ਪੈਦਾ ਕਰਨਗੀਆਂ, ਮਿਲਣ ਦੇ ਅੰਦਰ ਵਾਧਾ ਪੈਦਾ ਕਰਨਗੀਆਂ। ਦੂਜੀ ਗੱਲ, ਮਨ ਮੁਟਾਵ ਮਨਾਂ ਵਿੱਚ ਬਣਦਾ ਰਹਿੰਦਾ। ਕਿਹੜਾ ਘਰ ਏ, ਕਿਹੜੇ ਹਸਬੈਂਡ ਵਾਈਫ ਨੇ, ਪਤੀ ਪਤਨੀ ਨੇ, ਜਿਨ੍ਹਾਂ ਦੇ ਮਨ ਦੇ ਅੰਦਰ ਕਦੇ ਉਤਰਾਅ ਚੜ੍ਹਾਅ ਨਹੀਂ ਆਉਂਦੀ, ਉਥਲ ਪੁਥਲ ਨਹੀਂ ਹੁੰਦੀ, ਕਦੇ ਉਹਨਾਂ ਦਾ ਮਨ ਮੁਟਾਵ ਨਹੀਂ ਬਣਿਆ। ਮਨ ਮੁਟਾਵ ਬਣਦਾ ਰਹੇਗਾ, ਮਨ ਮੁਟਾਵ ਨੇ ਬਣਦੇ ਰਹਿਣਾ ਹੈ। ਪਰ ਸਿਆਣੇ ਕਹਿੰਦੇ ਨੇ ਵੀ ਲੜਨ ਲੱਗੇ ਇੱਕ ਗੱਲ ਦਾ ਧਿਆਨ ਰੱਖ ਲਿਆ ਕਰੋ ਵੀ ਆਪਾਂ ਦੁਬਾਰਾ ਵੀ ਮਿਲਣਾ ਹੈ। ਇੰਨੀ ਗੁੰਜਾਇਸ਼ ਰੱਖ ਕੇ ਲੜਿਆ ਕਰੋ, ਲੜਿਆ ਕਰੋ ਪਰ ਇੰਨੀ ਗੁੰਜਾਇਸ਼ ਰੱਖ ਕੇ ਲੜਿਆ ਕਰੋ। ਐਦਾਂ ਦੇ ਬੋਲ, ਤੂਫਾਨੀ ਬੋਲ, ਤੀਰਾਂ ਵਰਗੇ ਬੋਲ ਆਪਣੀ ਜ਼ੁਬਾਨ ਚੋਂ ਨਾ ਬੋਲੋ, ਨਾ ਕੱਢੋ ਕਿ ਜਦੋਂ ਦੁਬਾਰਾ ਮਿਲਣ ਦੀ ਵਾਰੀ ਆਏ ਤੇ ਉਹ ਬੋਲ ਵਿਚਕਾਰ ਰੁਕਾਵਟ ਬਣ ਜਾਣ। ਇਹਨੇ ਮੈਨੂੰ ਆਹ ਕਿਹਾ ਸੀ, ਇਹਨੇ ਮੈਨੂੰ ਆਹ ਕਿਹਾ ਸੀ। ਉਹ ਬੋਲ ਇੰਨੇ ਗਹਿਰੇ ਜ਼ਖਮ ਨਾ ਕਰ ਜਾਣ ਵੀ ਤੁਹਾਨੂੰ ਮਿਲਣ ਲੱਗਿਆਂ ਉਹ ਬੋਲ ਮਿਲਣ ਨਾ ਦੇਣ। ਖੈਰ, ਇਸ ਤੋਂ ਅੱਗੇ ਇੱਕ ਦੂਜੇ ਦੀ ਪਸੰਦ ਨੂੰ ਪਸੰਦ ਕਰਨ ਦੀ ਵੀ ਜਾਚ ਸਿੱਖੋ। ਇੱਕ ਦੂਜੇ ਦੀ ਹਾਂ ਵਿੱਚ ਹਾਂ ਮਿਲਾਉਣ ਦੀ ਵੀ ਜਾਚ ਸਿੱਖੋ। ਜੇ ਕੋਈ ਚੀਜ਼ ਤੁਹਾਨੂੰ ਪਸੰਦ ਨਹੀਂ ਵੀ, ਤਾਂ ਵੀ ਉਹਦੀ ਪਸੰਦ ਵਿੱਚ ਹਾਂ ਵਿੱਚ ਹਾਂ ਮਿਲਾਉਣ ਦਾ ਥੋੜ੍ਹਾ ਜਿਹਾ ਯਤਨ ਕਰੋ। ਜੇ ਕੋਈ ਸਮਝਾਉਣਾ ਚਾਹੁੰਦੇ ਹੋ, ਉਹਦੇ ਸਮਝਾਉਣ ਦਾ ਤਰੀਕਾ ਬਦਲੋ, ਢੰਗ ਬਦਲੋ। ਉਹ ਤੁਹਾਡੇ ਸਮਝਾਉਣ ਦਾ ਤਰੀਕਾ ਡਿਕਟੇਟਰਸ਼ਿਪ ਵਾਲਾ ਨਾ ਹੋਵੇ, ਤੁਹਾਡੇ ਕਹਿਣ ਦਾ ਤਰੀਕਾ ਹੁਕਮਰਾਨਾਂ ਵਾਲਾ ਨਾ ਹੋਵੇ। ਉਹਨੂੰ ਢੰਗ ਤਰੀਕੇ ਦੇ ਨਾਲ ਕਹਿ ਕੇ ਮਸਲੇ ਨੂੰ ਸੁਲਝਾਇਆ ਤੇ ਉਲਝਾਇਆ ਜਾ ਸਕਦਾ ਹੈ। ਇੱਕ ਨੁਕਤਾ ਹੋਰ ਨੋਟ ਕਰਿਓ, ਇੱਕ ਦੂਜੇ ਦੀ ਪਿੱਠ ਪਿੱਛੇ ਇੱਕ ਦੂਜੇ ਦੀਆਂ ਚੁਗਲੀਆਂ ਕਰਨੀਆਂ ਵੀ ਬੰਦ ਕਰੋ। ਆਪਸੀ ਬਹਿਸ ਬਸਈਏ ਤੋਂ ਯਤਨ ਕਰੋ ਕਿ ਬਚ ਕੇ ਰਹੀਏ। ਬਹਿਸ ਬਸਈਏ ਵਿੱਚੋਂ ਨਿਕਲਦਾ ਨਹੀਂ, ਤਕਰਾਰ ਨਿਕਲਦਾ ਹੈ। ਹਾਂ, ਜੇ ਤੁਹਾਨੂੰ ਲੱਗਦਾ ਹੈ ਵੀ ਬਹਿਸ ਬਸਈਆ ਵੱਧਦਾ ਜਾ ਰਿਹਾ ਹੈ, ਪਤਨੀ ਜ਼ਿਆਦਾ ਸੁਭਾਅ ਗਰਮ ਵਾਲੀ ਹੈ, ਗਰਮ ਹੁੰਦੀ ਜਾ ਰਹੀ ਹੈ, ਤੇ ਥੋੜ੍ਹਾ ਜਿਹਾ ਫਰਜ਼ ਬਣਦਾ ਹੈ ਪਤੀ ਦਾ ਉਹ ਠੰਡਾ ਹੋ ਜਾਏ। ਜੇ ਪਤੀ ਕਿਧਰੇ ਕਿਸੇ ਕਾਰਨ ਕਰਕੇ ਆਪੇ ਤੋਂ ਬਾਹਰ ਜਾ ਰਿਹਾ ਹੈ, ਕੰਟਰੋਲ ਤੋਂ ਬਾਹਰ ਜਾ ਰਿਹਾ ਹੈ, ਤੇ ਅੱਗ ਬਾਲ ਕੇ ਅੱਗ ਨੂੰ ਨਹੀਂ ਬੁਝਾਇਆ ਜਾ ਸਕਦਾ। ਪਤਨੀ ਦਾ ਫਰਜ਼ ਬਣਦਾ ਹੈ ਉਸ ਮੌਕੇ ਨੂੰ ਪਛਾਣੇ, ਉਸ ਵਕਤ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੂਲ ਡਾਊਨ ਕਰ ਲਵੇ। 2 ਮਿੰਟ ਦੀ ਗੱਲ ਹੈ, ਉਦੋਂ ਬਾਅਦ ਗੁੱਸਾ ਚਲਾ ਗਿਆ ਤੇ ਤੁਸੀਂ ਫੇਰ ਮਿਲ ਕੇ ਬਹਿਣ ਦੇ ਹਾਲਾਤ ਵਿੱਚ ਆ ਜਾਓਗੇ। ਤੇ ਜੇ ਦੋਵਾਂ ਵੱਲੋਂ ਅੱਗ ਬਰੂਦ ਵਰਾਈ ਗਈ ਤੇ ਫਿਰ ਘਰ ਸੜ ਜਾਂਦੇ ਨੇ, ਤਬਾਹ ਹੋ ਜਾਂਦੇ ਨੇ, ਦੂਰੀਆਂ ਬਣ ਜਾਂਦੀਆਂ ਨੇ, ਕਲੇਸ਼ ਵੱਧ ਜਾਂਦਾ ਹੈ, ਉਹ ਘਰ ਜੰਗ ਦਾ ਅਖਾੜਾ ਬਣ ਕੇ ਰਹਿ ਜਾਂਦਾ ਹੈ। ਗੁੱਸੇ ਦੇ ਅੰਦਰ ਵੀ ਇੱਕ ਹੱਦਬੰਦੀ ਤੱਕ ਰਹੋ। ਤੁਹਾਨੂੰ ਇਹ ਯਾਦ ਰਵੇ ਕਿ ਮੈਂ ਪਤਨੀ ਨਾਲ ਗੱਲ ਕਰਦਾ, ਪਤੀ ਨਾਲ ਗੱਲ ਕਰਦਾ, ਉਸ ਹੱਦਬੰਦੀ ਨੂੰ ਕ੍ਰਾਸ ਕਰਨ ਦਾ ਯਤਨ ਨਾ ਕਰੋ ਤਾਂ।